ਬੱਚਾ ਭੁੱਲ ਜੇ, ਐਡੀ ਗੁੜ ਦੀ ਡਲੀ ਲੈ ਕੇ ਬੱਚੇ ਨੂੰ ਫੜ ਲੂਗੀ ਉਹਦੀ।
ਠੀਕ ਆ। ਠੀਕ ਆ। ਬੱਚੇ ਨੂੰ ਚੱਟ ਲੂਗੀ ਮੰਨ ਲਾ।
ਹਾਂ, ਉਹਦੀ ਚੱਟ ਲੂਗੀ।
ਜੇ ਚੱਟ ਲਿਆ ਮੰਨ ਲਾ, ਸਮਝ ਲੈ ਲੱਗ ਗਿਆ। ਲੈ ਵੀ ਮਿੱਤਰੋ ਨਾ, ਆਪਾਂ ਇੱਕ ਅੱਜ ਦੇਸੀ ਨੁਸਖਾ ਤੁਹਾਨੂੰ ਦੱਸਣ ਲੱਗਿਆ ਤੇ ਬਾਪੂ ਮਿਲਿਆ ਸੀਗਾ ਆਪਾਂ ਨੂੰ, ਅੱਸੀ ਸਾਲ ਦੇ ਲਗਭਗ ਕਰੀਬ ਉਮਰ ਆ, ਤੇ ਕਹਿੰਦਾ ਜੇ ਕਿਸੇ ਦੀ ਮੱਝ ਗਾਂ ਜਿਵੇਂ ਬੱਚਾ ਭੁੱਲ ਜਾਂਦੇ, ਬੜੀ ਦਿੱਕਤ ਆਉਂਦੀ ਆ, ਤੇ ਜਿਹੜੇ ਫਾਰਮਰ ਆ ਵਿਚਾਰੇ ਪੈਸੇ ਇੰਨੇ ਹੁੰਦੇ ਨਹੀਂ ਲਾਉਣ ਲੱਗੇ, ਤੇ ਜੇ ਆਪਾਂ ਬੱਚਾ ਕਿਸੇ ਤੋਂ ਲਵਾਉਣੇ ਆ ਤਾਂ ਉਹ ਪੈਸੇ ਵਾਹਵਾ ਲੈ ਲੈਂਦੇ ਆ। ਤੇ ਅੱਜ ਬਾਪੂ ਨਾਲ ਗੱਲਬਾਤ ਕਰੀ, ਅਸੀਂ ਆਖਿਆ ਵੀ ਕੋਈ ਨੁਸਖਾ ਦੱਸੋ, ਤੇ ਬਾਪੂ ਕਹਿੰਦਾ ਵੀ ਆਪਣੇ ਕੋਲ ਹੈਗਾ, ਜੇ ਕਿਸੇ ਦੀ ਮੱਝ ਗਾਂ ਮੰਨ ਲਾ ਬੱਚਾ ਭੁੱਲਦੀ ਆ, ਤੁਸੀਂ ਕੀ ਕਰਨਾ, ਮੰਨ ਲਾ ਸੌਖਾ ਤਰੀਕਾ, ਤੇ ਆਪਾਂ ਬਾਬੇ ਤੋਂ ਪੂਰੀ ਜਾਣਕਾਰੀ ਲੈ ਕੇ ਦਿੰਨੇ ਆ ਤੇ ਗੱਲਬਾਤ ਕਰਦੇ ਆ। ਪਹਿਲਾਂ ਬਾਬਾ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਤੇ ਨਾਮ ਦੱਸੋ ਆਪਣਾ।
ਮਲਕੀਤ ਸਿੰਘ ਜੀ।
ਠੀਕ ਆ, ਮਲਕੀਤ ਸਿੰਘ ਜੀ, ਪਿੰਡ ਆਪਣਾ?
ਫਲੇੜਾ ਜੀ।
ਮਲੇੜਾ, ਜ਼ਿਲ੍ਹਾ?
ਸੰਗਰੂਰ ਜੀ।
ਠੀਕ ਆ। ਤੇ ਮਲਕੀਤ ਸਿੰਘ ਜੀ, ਜਿਵੇਂ ਦਿੱਕਤ ਆਉਂਦੀ ਹੈ ਕਿਸੇ ਦੀ ਮੱਝ ਗਾਂ ਮੰਨ ਲਓ ਸੂ ਪੈਂਦੀ ਆ ਕਈ ਵਾਰ ਨਾ, ਮੰਨ ਲਓ ਜਿਵੇਂ ਪਹਿਲਣ ਹੁੰਦੀਆਂ ਨੇ ਜਾਂ ਬੱਚੇ ਭੁੱਲ ਜਾਂਦੇ ਨੇ, ਉਹ ਲਵੇ ਨੀ ਲੱਗਣ, ਹੱਥ ਨੀ ਲਾਉਣ ਹੁੰਦੀਆਂ, ਤੇ ਬੱਚਾ ਮੰਨ ਲਓ ਕੋਈ ਹੈਗਾ ਆਪਣੇ ਕੋਲ ਇਲਾਜ ਲਾਉਣ ਦਾ?
ਹਾਂ ਜੀ। ਹਾਂ। ਹਾਂ।
ਦੱਸੋ ਫਿਰ ਜਿਹੜੇ ਆਪਣੇ ਦੋਸਤ ਮਿੱਤਰ ਨੇ ਉਹਨਾਂ ਵਾਸਤੇ।
ਜੇ ਬੱਚਾ ਭੁੱਲ ਜੇ, ਐਡੀ ਗੁੜ ਦੀ ਡਲੀ ਲੈ ਕੇ ਮਲਮਲ ਦੇ ਕੱਪੜੇ 'ਚ ਬੰਨ੍ਹ ਕੇ ਉਹਦੇ ਬੱਚੇ ਦਾ ਨੀ ਧਰ ਕੇ ਦਸ ਵੀਹ ਮਿੰਟ, ਉਸ ਤੋਂ ਬਾਅਦ ਬੱਚੇ ਤੇ ਘਸਾ ਦੇ, ਬੱਚੇ ਨੂੰ ਫੜ ਲੂਗੀ ਉਹਦੀ।
ਠੀਕ ਆ। ਠੀਕ ਆ। ਠੀਕ ਆ ਜੀ। ਠੀਕ ਆ ਜੀ। ਠੀਕ ਆ। ਬੱਚੇ ਨੂੰ ਚੱਟ ਲੂਗੀ ਮੰਨ ਲਾ।
ਹਾਂ, ਉਹਦੀ ਚੱਟ ਲੂਗੀ।
ਜੇ ਚੱਟ ਲਿਆ ਮੰਨ ਲਾ, ਸਮਝ ਲੈ ਲੱਗ ਗਿਆ।
ਵਾਹ ਲੱਗ ਗਿਆ।
ਲੈ ਵੀ ਮਿੱਤਰੋ, ਜਮਾ ਸੌਖਾ ਤਰੀਕਾ, ਕੁਛ ਨਹੀਂ ਕਰਨਾ ਤੁਸੀਂ। ਦੇਖੋ ਬਾਬੇ ਦੀ ਉਮਰ ਹੋ ਗਈ ਘੱਟੋ ਘੱਟ ਅੱਸੀ ਸਾਲ, ਤੇ ਤੁਸੀਂ ਕਰਨਾ ਜਿਵੇਂ ਦੱਸਿਆ ਹੋਇਆ, ਜੇ ਕਿਸੇ ਦੀ ਮੱਝ ਗਾਂ ਬੱਚਾ ਭੁੱਲ ਜਾਂਦੀ ਹੈ ਤਾਂ ਕੰਮ ਸੌਖਾ, ਤੇ ਜਿਵੇਂ ਬਾਬੇ ਨੇ ਦੱਸਿਆ ਮੰਨ ਲਓ ਵੀ ਗੁੜ ਦੀ ਡਲੀ ਲੈ ਕੇ ਉਹਨੂੰ ਮਲਮਲ ਦੇ ਕੱਪੜੇ 'ਚ ਬੰਨ੍ਹਣਾ, ਮਲਮਲ ਦੇ ਕੱਪੜੇ 'ਚ ਬੰਨ੍ਹ ਕੇ
ਹਾਂ ਹਾਂ ਜੀ, ਮਲਮਲ ਦੇ ਕੱਪੜੇ 'ਚ ਬੰਨ੍ਹ ਕੇ ਕੱਢ ਕੇ ਉਹਦੇ ਉੱਤੇ ਘਸਾ ਦੇ।
ਠੀਕ ਹੈ, ਤੇ ਦਸ ਕੁ ਮਿੰਟ ਮੰਨ ਲਾ ਬੱਚੇ 'ਚ ਰੱਖਣਾ।
ਹਾਂ।
ਇੱਕ ਮਿੰਟ, ਦਸ ਕੁ ਮਿੰਟ ਬੱਚੇ ਦੇ ਵਿੱਚ ਰੱਖ ਕੇ ਤੇ ਇਸ ਤੋਂ ਬਾਅਦ ਕੱਢ ਕੇ ਬੱਚੇ ਉੱਤੇ ਘਸਾ ਦਿਓ। ਜੇ ਚੱਟ ਲਿਆ ਤਾਂ ਮੰਨ ਲਓ ਸਮਝ ਲਓ ਬੱਚਾ ਲੱਗ ਗਿਆ। ਤੇ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਜਿਹੜੇ ਹੋਰ ਦੋਸਤ ਮਿੱਤਰ ਉਹਨਾਂ ਦਾ ਫਾਇਦਾ ਹੋ ਸਕਦਾ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਦੋਸਤੋ। ਬਾਬੇ ਤੋਂ ਆਪਾਂ ਸਪੈਸ਼ਲੀ ਅੱਜ ਨੁਸਖਾ ਲੈ ਕੇ ਦਿੱਤਾ, ਜੇ ਕਿਸੇ ਦੀ ਮੱਝ ਗਾਂ ਬੱਚਾ ਭੁੱਲਦੀ ਹੈ ਤਾਂ ਤੁਸੀਂ ਆਹ ਕੰਮ ਕਰ ਲਿਓ ਤੇ ਤੁਹਾਨੂੰ ਬਾਹਲਾ ਖਰਚ ਕਰਨ ਦੀ ਲੋੜ ਨਹੀਂ। ਦੇਸੀ ਇਲਾਜ ਆ ਸਿਰਫ, ਹਨਾ ਬਾਬਾ?
ਹਾਂ ਜੀ, ਦੇਸੀ।
ਤੇ ਤਜਰਬਾ ਆਪਣਾ ਕਿੰਨੇ ਕੁ ਸਾਲ ਦਾ ਮੰਨ ਲਾ?
ਤੇ ਜਿੱਦਾਂ ਦਾ ਮੈਂ ਇਹ ਕੰਮ 'ਚ ਵੜਿਆ।
ਠੀਕ ਆ, ਮੰਨ ਲਾ ਚਾਲੀ ਪੰਤਾਲੀ ਸਾਲ ਤੋਂ ਵਪਾਰ ਕਰਦੇ ਹੋ, ਉਦੋਂ ਦਾ ਮੰਨ ਲਾ ਤਜਰਬਾ ਗਾ।
ਹਾਂ ਹਾਂ, ਚਾਲੀ ਪੰਤਾਲੀ ਸਾਲ ਹੋ ਗਏ। ਹਾਂ।
ਲੈ ਵੀ ਮਿੱਤਰੋ, ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਕਿਸੇ ਦਾ ਫਾਇਦਾ ਹੋ ਸਕਦਾ, ਤੇ ਆਪਣੇ ਪੇਜ ਨੂੰ ਫੋਲੋ ਕਰ ਲਿਓ ਇਹ ਜਾਣਕਾਰੀਆਂ ਲਈ। ਧੰਨਵਾਦ ਦੋਸਤੋ ਸਾਰੇ ਭਰਾਵਾਂ ਦਾ।